ਚਵਰ ਛਤਰ ਤਖਤ ਦੇ ਮਾਲਕ ਜਾਤ ਗੁਰੂ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜੂਰ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦੇ ਹਾਂ, ਚੱਲ ਰਹੇ ਇਸ ਇਤਿਹਾਸ ਨੂੰ ਸਰਵਣ ਕਰਦੇ ਹਾਂ, ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਦੀਆਂ ਵਿਚਾਰਾਂ ਅੰਦਰ ਆਪਾਂ ਸਤਿਗੁਰੂ ਪਿਤਾ ਜੀ ਦੁਆਰਾ ਜੋ ਅਸਰਾਜ ਸਿਕੰਦਰ ਬਿਰਮਾ ਦੀ ਜੋ ਇਹ ਧੁਨੀ ਚੜਾਈ ਗਈ ਹੈ, ਜੋ ਉਹਨਾਂ ਦੀ ਜੋ ਵਾਰ ਹੈ, ਜੋ ਉਹਨਾਂ ਦੇ ਆਪਸ ਦੇ ਵਿੱਚ ਕਾਰਨ ਬਣੇ ਔਰ ਉਹਨਾਂ ਦੇ ਉੱਤੇ ਵਾਰਾਂ ਲਿਖੀਆਂ ਗਈਆਂ, ਔਰ ਉਸੇ ਧੁਨ ਦੇ ਉੱਤੇ ਸਤਿਗੁਰੂ ਪਿਤਾ ਜੀ ਨੇ ਫਿਰ ਕਿਹਾ, ਭਾਈ ਇਹ ਬਾਣੀ ਜੋ ਆਸਾ ਦੀ ਵਾਰ ਦੀ ਹੈ ਉਹ ਗੁਜਰੀ ਰਾਗ ਦੇ ਅੰਦਰ ਉਚਾਰਨ ਕੀਤੀ। ਸੋ ਆਓ ਅਗਲੇ ਵਿਚਾਰ ਆਰੰਭ ਕਰੀਏ। ਲਲਹਾ ਤੇ ਬਿਲਮਹਾ ਦੋਵੇਂ ਕਹਿੰਦੇ ਕਾਂਗੜ ਦੇ ਇਲਾਕੇ ਦੇ ਤਗੜੇ ਜ਼ਿਮੀਂਦਾਰ ਨੇ, ਸਰਦਾਰ ਨੇ, ਪਰ ਇੱਕ ਵਾਰ ਬਾਰਿਸ਼ ਨਾ ਹੋਣ ਕਰਕੇ ਪਾਣੀ ਦਾ ਸੋਕਾ ਪੈ ਗਿਆ ਔਰ ਲਲੇ ਦੀ ਫਸਲ ਪਾਣੀ ਖਣੋਂ ਬਰਬਾਦ ਹੋ ਗਈ। ਲਲੇ ਨੇ ਇਸ ਔਕੜ ਦੇ ਸਮੇਂ ਬਿਲਹਾ ਨੂੰ ਆਖਿਆ ਕਿ ਜੇ ਤੂੰ ਆਪਣੇ ਕੂਲ ਵਿੱਚੋਂ ਮੈਨੂੰ ਪੈਲੀਆਂ ਵਾਸਤੇ ਪਾਣੀ ਦੇ ਦੇਵੇਂ ਤਾਂ ਪਾਣੀ ਫਸਲਾਂ ਦਾ ਛੇਵਾਂ ਹਿੱਸਾ ਮੈਂ ਇਸ ਬਦਲੇ ਤੈਨੂੰ ਦੇਵਾਂਗਾ। ਤਾਂ ਬਿਲਮੇ ਨੇ ਇਹ ਸ਼ਰਤ ਨੂੰ ਮੰਨ ਲਿਆ ਅਤੇ ਆਪਣੇ ਕੂਲ ਦੇ ਵਿੱਚੋਂ ਪਾਣੀ ਦੇ ਦਿੱਤਾ। ਪਰ ਫਸਲ ਤਿਆਰ ਹੋ ਜਾਣ ਪਰ ਲਲੇ ਨੇ ਆਪਣੇ ਇਕਰਾਰ ਤੋਂ ਮੁੱਕਰ ਗਿਆ। ਬਿਲਹਾ ਨੂੰ ਜੋ ਉਹਦਾ ਬਣਦਾ ਹਿੱਸਾ ਸੀ ਉਹ ਦਿੱਤਾ ਨਾ। ਤਾਂ ਇਹਦਾ ਸਿੱਟਾ ਫਿਰ ਆਪਸ ਵਿੱਚ ਇਹ ਨਿਕਲਿਆ ਕਿ ਅਖੀਰ ਆਪਸ ਦੇ ਵਿੱਚ ਲੜਾਈ ਹੋ ਗਈ, ਝਗੜਾ ਹੋ ਗਿਆ, ਜੰਗ ਹੋ ਗਏ, ਤੇ ਜਿਸ ਦੇ ਕਾਰਨ ਬਿਲਮਾ ਕੈਦ ਵਿੱਚ ਪੈ ਗਿਆ। ਲਲਾ ਹਾਰ ਗਿਆ ਤੇ ਬਿਲੇ ਨੇ ਲਲੇ ਨੂੰ ਆਪਣੀ ਕੈਦ ਚ ਪਾ ਲਿਆ। ਬਿਲਮੇ ਨੇ ਥੋੜੇ ਚਿਰ ਵਾਸਤੇ ਲਲੇ ਨੂੰ ਕੈਦ ਵਿੱਚ ਰੱਖਿਆ, ਪਰ ਛੇਵਾਂ ਹਿੱਸਾ ਦਾ ਪਰ ਵਸੂਲ ਕਰਨ ਤੋਂ ਮਗਰੋਂ ਲੱਲੇ ਨੂੰ ਛੱਡ ਦਿੱਤਾ ਤੇ ਉਹਦੀ ਜ਼ਮੀਨ ਵੀ ਉਹਦੇ ਹਵਾਲੇ ਕਰ ਦਿੱਤੀ। ਇਸ ਘਟਨਾ ਦੇ ਉੱਤੇ ਫਿਰ ਇਹ ਵਾਰ ਦੀ ਪੌੜੀ ਜੋ ਰਚੀ ਗਈ ਹੈ ਛੇਵੀਂ ਤੁਕ ਦੇ ਅੰਦਰ ਕਿ ਕਾਲ ਲਲਾ ਕੇ ਦੇਸ ਕਾ ਖੋਇਆ ਬਿਲਮਾ, ਹਿੱਸਾ ਛੱਟਾ ਮਨਾਏ ਕੈ ਜਲ ਨਹਿਰੋ ਦੀਮਾ। ਫਿਰਾ ਹੁਣ ਹੋਏ ਲਲਾ ਨੇ ਰਣ ਮੰਡਿਆ ਧੀਮਾ। ਭੇੜ ਦਹੂੰ ਦਿਸ ਮਚਿਆ ਸਟ ਪਈ ਅਜੀਮਾ। ਸਿਰ ਧੜ ਡਿੱਗੇ ਖੇਤ ਵਿੱਚ ਜਿਉ ਵਾਣ ਢੀਮਾ। ਮਾਰ ਲਾ ਬਹਲੀਮ ਨੇ ਰਣ ਮੇ ਧਰ ਸੀਮਾ। ਕਿ ਆਪਸ ਦੇ ਵਿੱਚ ਯੁੱਧ ਹੋ ਗਏ, ਪਰ ਹਾਰ ਖਾਣੀ ਪਈ ਲਲੇ ਨੂੰ, ਬਿਲਮਾ ਜਿੱਤ ਗਿਆ ਤੇ ਇਸ ਵਾਰ ਨੂੰ ਰਚਿਆ ਗਿਆ। ਇਹ ਸਤਿਗੁਰੂ ਪਿਤਾ ਜੀ ਜੋ ਤਕਰੀਬਨ 585 ਅੰਗ ਦੇ ਉੱਤੇ ਲਲਾ ਬਿਲਹਾਂ ਦੀ ਵਾਰ ਵਡਹੰਸ ਰਾਗ ਦੇ ਵਿੱਚ ਸਤਿਗੁਰੂ ਪਿਤਾ ਜੀ ਨੇ ਉਚਾਰੀ ਹੈ। ਇਸ ਧੁਨ ਦੇ ਉੱਤੇ ਪਿਤਾ ਜੀ ਨੇ ਗਾਉਣ ਦਾ ਹੁਕਮ ਕੀਤਾ ਕਿ ਤੂੰ ਆਪੇ ਹੀ ਆਪ ਆਪ ਹੈ, ਆਪ ਕਾਰਨ ਕੀਆ। ਐਸੀ ਪਾਵਨ ਬਾਣੀ ਸਤਿਗੁਰੂ ਪਿਤਾ ਜੀ ਦੇ ਧੁਨ ਦੇ ਨਾਲ ਚੜਾਉਣੀ ਕੀਤੀ। ਜੋਧਾ ਵੀਰਾ ਤੇ ਪੂਰਬਣੀ, ਜੋ ਅਗਲੀ ਵਾਰ ਹੈ ਕਿ ਤਾਂ ਜੋਧਾ ਤੇ ਵੀਰਾ ਦੋਵੇਂ ਪੂਰਬਣੀ ਦੇ ਪੁੱਤਰ ਹਨ ਅਤੇ ਲੱਖੀ ਜੰਗਲ ਦੇ ਵੱਡੇ ਉੱਘੇ ਧਾੜਵੀ ਨੇ ਤੇ ਕਿਸੇ ਨੇ ਦੀ ਈਨ ਨਾ ਮੰਨਦੇ ਸਨ। ਇਹਨਾਂ ਦੋਵਾਂ ਭਰਾਵਾਂ ਦਾ ਕੰਮ ਅਮੀਰ ਸਰਦਾਰਾਂ ਦੇ ਨਾਲ ਸ਼ਾਹੀ ਖਜ਼ਾਨੇ ਨੂੰ ਲੁੱਟਣਾ ਅਤੇ ਗਰੀਬਾਂ ਅਨਾਥਾਂ ਦੀ ਸਹਾਇਤਾ ਕਰਨਾ ਸੀ। ਕਈ ਵਾਰ ਇਹਨਾਂ ਨੇ ਅਕਬਰ ਬਾਦਸ਼ਾਹ ਦਾ ਖਜ਼ਾਨਾ ਵੀ ਕਸ਼ਮੀਰ ਜਾਂਦਿਆਂ ਲੁੱਟਿਆ, ਪਰ ਜਦ ਵੀ ਸ਼ਾਹੀ ਸੈਨਾ ਇਹਨਾਂ ਦੀ ਤਾੜਨਾ ਵਾਸਤੇ ਘੱਲੀ ਗਈ ਤਾਂ ਹਾਰ ਖਾ ਕੇ ਪਿਛਾਂਹ ਮੁੜ ਜਾਂਦੇ। ਦੱਸਿਆ ਜਾਂਦਾ ਹੈ ਕਿ ਬਾਦਸ਼ਾਹ ਨੇ ਇਹਨਾਂ ਨੂੰ ਇੱਥੇ ਤਾਈਂ ਖਵਾ ਦਿੱਤਾ ਸੀ ਕਿ ਤੁਸੀਂ ਧਾੜੇ ਮਾਰਨੇ ਛੱਡ ਦਿਓ ਤੇ ਨਹੀਂ ਲੱਖੀ ਜੰਗਲ ਦੇ ਦੇਸ਼ ਦਾ ਸਾਰਾ ਰਾਜ ਸੰਭਾਲ ਅਤੇ ਇਸ ਦਾ ਇਲਾਕਾ ਦਾ ਪ੍ਰਬੰਧ ਕਰੋ। ਪਰ ਇਹਨਾਂ ਨੇ ਇਸ ਨੂੰ ਵੀ ਇੱਕ ਪ੍ਰਕਾਰ ਦੀ ਸ਼ਾਹੀ ਈਨ ਸਮਝ ਕੇ ਨਾ ਕਰ ਦਿੱਤੀ। ਨਿਡਰ ਹੋ ਕੇ ਧਾੜੇ ਮਾਰਦੇ ਹੋਏ ਅਤੇ ਗਰੀਬਾਂ ਦੁਖੀਆਂ ਦੀ ਸਹਾਇਤਾ ਕਰਦੇ ਰਹੇ। ਅਕਬਰ ਨੇ ਇਹਨਾਂ ਦੀ ਆਕੜ ਭੰਨਣ ਨੂੰ ਫੌਜ ਭੇਜੀ ਅਤੇ ਦੋਹਾਂ ਭਰਾ ਬਹਾਦਰੀ ਦੇ ਨਾਲ ਮੁਕਾਬਲਾ ਕੀਤਾ। ਲੜਾਈ ਕਾਫੀ ਸਮਾਂ ਚੱਲੀ। ਭੱਟਾਂ ਨੇ ਫਿਰ ਇਸ ਘਟਨਾ ਉੱਤੇ ਦੋ ਵਾਰ ਬਣਾਈ ਹੈ। ਪੌੜੀ ਹੈ ਕਿ ਜੋਧ ਵੀਰ ਪੂਰਬਣੀ ਦੋ ਗੱਲਾਂ ਕਰੀ ਕਰਾਈ ਰੀਆ। ਫੌਜ ਚੜੀ ਬਾਦਸ਼ਾਹ ਅਕਬਰ ਰਣ ਭਾਰੀਆ, ਸਨਮੁਖ ਹੋਏ ਰਾਜਪੂਤ ਸੂਤਰ ਰਣਕਾਰੀਆ। ਤੂੰ ਮਿਆਨੋਂ ਕੱਢਿਆ ਵਜਲ ਚਮਕਾਰਿਆ, ਇੰਦਰ ਸਣੇ ਅਪਛਰਾ ਮਿਲ ਕਰਨ ਜੋਹਾਰਿਆ। ਇਹ ਕੀਤੀ ਜੋਧ ਵੀਰ ਪਾਤਸ਼ਾਹੀ ਗੱਲਾਂ ਸਾਰੀਆਂ। ਤਾਂ ਇਹ ਸਤਿਗੁਰੂ ਪਿਤਾ ਜੀ ਨੇ ਰਾਮਕਲੀ ਰਾਗ ਦੇ ਅੰਦਰ ਤਕਰੀਬਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਿਤਾ ਜੀ ਦੇ ਪਾਵਨ ਅੰਗ 947 ਉੱਤੇ ਸੁਭਾਇਮਾਨ ਹੈ ਕਿ ਸੱਚੈ ਤਖਤ ਰਚਾਇਆ ਵੈਸਨ ਕੋ ਜਾਈ। ਐਸੀ ਵਿਚਾਰ ਸਤਿਗੁਰੂ ਪਿਤਾ ਜੀ ਕਰਦੇ ਐ ਕਿ ਅਗਲਾ ਕਿ ਰਾਏ ਮਹਿਮਾ ਤੇ ਰਾਏ ਹਸਨਾ, ਰਾਏ ਮਹਿਮਾ ਤੇ ਰਾਏ ਹਸਨਾ ਦੋਵੇਂ ਪੱਟੀ ਰਾਜਪੂਤ ਨੇ, ਸ਼ਰੀਕੇ ਦੇ ਵਿੱਚ ਭਰਾ ਨੇ, ਨਿੱਕੀਆਂ ਨਿੱਕੀਆਂ ਰਾਜਵੜਿਆਂ ਦੇ ਰਾਜੇ ਨੇ, ਤੇ ਮਹਿਮੇ ਦਾ ਰਾਜ ਵੱਡਾ ਸੀ ਅਤੇ ਇਹ ਚਾਹੁੰਦਾ ਸੀ ਕਿ ਹਸਨਾ ਵੀ ਉਸ ਦੀ ਈਨ ਮੰਨ ਲਵੇ, ਪਰ ਹਸਨਾ ਆਪਣੇ ਆਪ ਨੂੰ ਸ਼ਰੀਕੇ ਵਿੱਚੋਂ ਹੋਣ ਕਰਕੇ ਘੱਟ ਨਹੀਂ ਸੀ ਖਵਾਉਂਦਾ। ਅੰਤ ਨੂੰ ਨੌਬਤ ਇਹ ਬਣੀ ਕਿ ਲੜਾਈ ਚੱਲੀ। ਦੋਵੇਂ ਉੱਘੇ ਬਹਾਦਰ ਨੇ, ਪਰ ਹਸਨ ਲੜਾਈ ਵਿੱਚ ਪਕੜਿਆ ਗਿਆ। ਕੈਦ ਦੀ ਹਾਲਤ ਵਿੱਚ ਵੀ ਜਦ ਮਹਿਮੇ ਨੇ ਈਨ ਮਨਾਉਣ ਲਈ ਆਖਿਆ ਤਾਂ ਦਲੇਰੀ ਬਾਂਹ ਨਾ ਕਰ ਦਿੱਤੀ ਔਰ ਕਿਸੇ ਨਾ ਕਿਸੇ ਹੀਲੇ ਨਾਲ ਕੈਦ ਵਿੱਚੋਂ ਨਿਕਲ ਗਿਆ। ਸਮਾਂ ਪਾ ਕੇ ਸ਼ਾਹੀ ਸੈਨਾ ਦੀ ਮਦਦ ਦੇ ਨਾਲ ਮਹਿਮੇ ਤੇ ਚੜ੍ਹਾਈ ਕਰ ਦਿੱਤੀ। ਅੰਤ ਨੂੰ ਹਸਨਾ ਕੈਦ ਹੋ ਗਿਆ, ਪਰ ਮਹਿਮੇ ਨੇ ਆਪਣੀ ਦਿਆਲੂ ਸੁਭਾਅ ਅਨੁਸਾਰ ਹਸਨੇ ਦਾ ਅਪਰਾਧ ਬਖਸ਼ ਦਿੱਤਾ। ਢਾਡੀਆਂ ਨੇ ਇਹਦੇ ਤੇ ਜੋ ਵਾਰ ਰਚੀ, ਜੋ ਤੁਹਾਨੂੰ ਉਚਾਰਨ ਕੀਤੀ, ਮਹਿਮਾ ਹਸਨਾ ਰਾਜਪੂਤ ਰਾਏ ਪਹਾਰੇ ਪੱਟੀ, ਹਸਨੇ ਬੇਈਮਾਨਗੀ ਨਾਲ ਮਹਿਮੇ ਥੱਟੀ। ਪੇੜ ਦੁਹਾਂ ਦਾ ਮੱਚਿਆ ਦਰ ਵਗੇ ਸੋ ਫੱਟੀ, ਮਹਿਮੇ ਪਾਈ ਫੜੇ ਰਣ ਗਲ ਹਸਨੇ ਘੱਟੀ। ਬਨ ਹਸਨੇ ਨੂੰ ਛੱਡ ਜਸ ਮਹਿਮੇ ਖੱਟੀ, ਕਿ ਹਸਨੇ ਨੂੰ ਛੱਡ ਕੇ ਮਹਿਮੇ ਨੇ ਜਸ ਖੱਟਿਆ ਕਿ ਮੈਂ ਉਹਨੂੰ ਬਖਸ਼ ਦਿੱਤਾ। ਤੇ ਇਹ ਧੁਨ ਜੋ ਉਚਾਰਨ ਹੋਈ ਸਤਿਗੁਰੂ ਪਿਤਾ ਜੀ ਨੇ ਜੋ ਸਾਰੰਗ ਦੀ ਵਾਰ ਹੈ ਉਹਦੇ ਵਿੱਚ ਉਚਾਰਨ ਕੀਤੀ ਹੈ ਕਿ ਆਪੇ ਆਪ ਨਿਰੰਜਣਾ ਜਿਨ ਆਪ ਉਪਾਇਆ, ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਕਰੀਬਨ 1237 ਅੰਗ ਦੇ ਉੱਤੇ ਸੁਭਾਏਮਾਨ ਹੈ। ਤੋ ਸਤਿਗੁਰ ਕਿਰਪਾ ਕਰਨ, ਐਸੀ ਬਖਸ਼ਿਸ਼ ਕਰਨ ਜੋ ਇਹ ਵਾਰਾਂ ਨੇ, ਜੋ ਇਹ ਧੁਨਾਂ ਨੇ, ਇਹਦਾ ਗਿਆਨ ਐਸਾ ਬਖਸ਼ਿਸ਼ ਕਰਨ ਤੋਂ ਅਸੀਂ ਵੀ ਉਚਾਰਨ ਕਰ ਸਕੀਏ, ਕਿਉਂਕਿ ਵਾਰਾਂ ਗਾਉਣ ਦੇ ਨਾਲ ਸਤਿਗੁਰੂ ਜੀ ਨੇ ਇਸੇ ਲਈ ਵਾਰਾਂ ਉਚਾਰਨ ਕਰਾਈਆਂ ਸੀ, ਇਸੇ ਲਈ ਧੁਨਾਂ ਚੜਾਈਆਂ ਸੀ ਵੀ ਸਾਡੇ ਅੰਦਰ ਵੀਰ ਰਸ ਪੈਦਾ ਹੋਵੇ, ਇਹਨਾਂ ਦੇ ਅੰਦਰ ਨਿਡਰਤਾ ਆਵੇ, ਔਰ ਇਹ ਜੰਗ ਯੁੱਧ ਲਈ ਹਮੇਸ਼ਾ ਤਿਆਰ ਰਹਿਣ, ਇਹ ਡਰਾਕਲਾਂ ਵਾਂਗ ਅੰਦਰ ਵੜ ਕੇ ਨਾ ਬਹਿਣ, ਸ਼ੇਰਾਂ ਵਾਂਗ ਦਲੇਰ ਰਹਿਣ, ਕਿਉਂਕਿ ਪਿਤਾ ਜੀ ਨੇ ਫਿਰ ਆ ਕੇ ਗਿੱਦੜ ਨੂੰ ਸ਼ੇਰ ਬਣਾਇਆ ਸੀ। ਇਸ ਕਰਕੇ ਮਹਾਰਾਜ ਕਹਿੰਦੇ ਹਮੇਸ਼ਾ ਹੀ ਸ਼ੇਰਾਂ ਦੇ ਵਾਂਗ ਦਹਾੜਦੇ ਰਹਿਣ। ਐਸੀ ਜੋਸ਼ ਭਰਨ ਦੇ ਲਈ, ਬਲ ਦੇਣ ਦੇ ਲਈ, ਤਾਕਤ ਦੇਣ ਦੇ ਲਈ ਸਤਿਗੁਰੂ ਪਿਤਾ ਜੀ ਨੇ ਇਹ ਵਾਰਾਂ, ਇਹ ਧੁਨਾਂ, ਇਹ ਬਾਣੀ ਨੂੰ ਉਚਾਰਨ ਕੀਤਾ ਹੈ। ਤੋ ਸਤਿਗੁਰੂ ਪਿਤਾ ਕਰਨ ਐਸੀ ਕਿਰਪਾ ਕਰਨ, ਪਾਵਨ ਬਾਣੀ ਨੂੰ ਸਰਵਣ ਕਰਕੇ ਸਾਡਾ ਮਨ ਜੋ ਤਨ ਹੈ ਉਹ ਠੰਡਾ ਹੋ ਜਾਏ। ਔਰ ਜੋ ਇਸ ਕਾਰਨ ਸਤਿਗੁਰੂ ਪਿਤਾ ਜੀ ਨੇ ਸਾਨੂੰ ਸੰਸਾਰ ਤੇ ਘੱਲਿਆ, ਤੂੰ ਆਇਓ ਲਾਹਾ ਲੈ, ਲੱਗਾ ਕਿਤ ਖਬਕੜੇ, ਮੁੱਕਦੀ ਚੱਲੀ ਰਹਿਣ ਦੇ ਵਿਚਾਰ ਨੂੰ ਸਮਝ ਸਕੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਨ ਰਹੇਗਾ ਜਗੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।